ਫਰੀਦਕੋਟ ਪੁਲਿਸ ਨੇ ਇੱਕ ਅਜਿਹੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਜੋ ਪੱਤਰਕਾਰੀ ਦੀ ਆੜ ਵਿੱਚ ਲੋਕਾਂ ਨੂੰ ਹਨੀ ਟ੍ਰੈਪ ਵਿੱਚ ਫਸਾ ਬਲੈਕਮੇਲ ਕਰਨ ਦਾ ਗੋਰਖ ਧੰਦਾ ਕਰਦਾ ਸੀ। ਪੁਲਿਸ ਮੁਤਾਬਕ ਦੋਸ਼ੀ ਵੱਲੋਂ ਆਪਣੇ ਗਰੋਹ ਦੀਆਂ ਔਰਤਾਂ ਦੀ ਮਦਦ ਨਾਲ ਲੋਕਾਂ ਨੂੰ ਪ੍ਰੇਮ ਜਾਲ ਵਿੱਚ ਫਸਾ ਕੇ ਉਹਨਾਂ ਤੇ ਝੂਠੇ ਕੇਸ ਪਵਾਉਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਸਨ ਅਤੇ ਫਿਰ ਰਾਜ਼ੀਨਾਮਾ ਕਰਵਾਉਣ ਲਈ ਲੱਖਾਂ ਰੁਪਏ ਦੀ ਮੰਗ ਕੀਤੀ ਜਾਂਦੀ ਸੀ। ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਨੂੰ ਬਰੀਕੀ ਨਾਲ ਜਾਂਚਿਆ ਜਾ ਰਿਹਾ ਹੈ ਤੇ ਇਸ ਦੇ ਬਾਕੀ ਸਾਥੀਆਂ ਦੀ ਵੀ ਭਾਲ ਕੀਤੀ ਜਾ ਰਹੀ ਹੈ।
ਇੱਕ ਹਨੀ ਟ੍ਰੈਪ ਦੇ ਹਨੀ ਟ੍ਰੈਪ ਦੇ ਸੰਬੰਧ ਵਿੱਚ ਇਹ ਮੁਕੱਦਮਾ ਨੰਬਰ ਇੱਕ ਸੌ ਦਸ ਸਿਟੀ ਫਰੀਦਕੋਟ ਵਿੱਚ ਦਰਜ ਕੀਤਾ। ਇੱਕ ਮਦਈ ਸੀ ਸੰਦੀਪ ਕੁਮਾਰ, ਉਸ ਦੀ ਕੰਪਲੇਂਟ ਤੇ ਇਹ ਮੁਕੱਦਮਾ ਦਰਜ ਹੋਇਆ ਸੀ। ਜਿਸ ਨੇ ਦੱਸਿਆ ਸੀ ਕਿ ਅਹ, ਜਿਹੜਾ ਮੈਨੂੰ ਦੀਪ ਕੁਮਾਰ ਤੇ ਨਿਰਮਲ ਸਿੰਘ, ਜਿਹੜਾ ਦੀਪ ਕੁਮਾਰ ਅਹ, ਫਰੀਦਕੋਟ ਦਾ ਹੈ ਤੇ ਜਿਹੜਾ ਨਿਰਮਲ ਸਿੰਘ ਉਰਫ ਪੰਮਾ, ਇਹ ਜਿਹੜਾ ਕੋਟਕਪੂਰੇ ਦਾ ਹੈ। ਤੇ ਜਦੋਂ ਅਹ, ਇਸ ਮੁਕ- ਮੁਕੱਦਮਾ ਦਰਜ ਹੋਣ ਤੇ ਅਸੀਂ ਨਿਰਮਲ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਜਿਹੜਾ ਇਹ ਆਪਣੇ ਆਪ ਨੂੰ ਅਹ, ਇੱਕ ਪ੍ਰੈਸ ਰਿਪੋਰਟਰ ਦੱਸਦਾ ਸੀ, ਉਹ ਕਿਉਂਕਿ ਹਨੀ ਟ੍ਰੈਪ ਦੇ ਵਿੱਚ ਇਹ ਇਸ ਦੀ ਜਿਹੜੀ ਪ੍ਰੈਸ ਦਾ ਆਦਾ ਨਾਂ ਵਰਤਦਾ ਸੀਗਾ, ਕਿਉਂਕਿ ਜਿਹੜਾ ਅਮ, ਉਸ ਟਾਈਮ ਬੰਦਾ ਫਸਿਆ ਹੁੰਦਾ ਸੀ, ਇਹਨਾਂ ਟ੍ਰੈਪ ਦੇ ਵਿੱਚ ਆਇਆ ਹੁੰਦਾ ਸੀ, ਉਹ ਇਸ ਚੀਜ਼ ਤੋਂ ਹੀ ਡਰ ਜਾਂਦਾ ਸੀ। ਤੇ ਇਹ ਸਾਡੀ ਹੁਣ ਅ, ਜਿਹੜੀ ਬੇਸਿਕ ਪੁੱਛਗਿੱਛ 'ਚ ਇਹਨੇ ਦੱਸਿਆ ਵੀ ਮੈਂ ਅਸੀਂ ਹੁਣ ਤੱਕ ਪੰਜ ਜਣਿਆਂ ਤੇ ਅਸੀਂ ਹਨੀ ਟ੍ਰੈਪ ਲਗਾ ਚੁੱਕੇ ਹਾਂ। ਤੇ ਇਹ ਇਹਨਾਂ ਨੇ ਇੱਕ ਫਰੀਦਕੋਟ ਵਿਖੇ ਘਰ ਚੁਣਿਆ ਹੋਇਆ ਸੀਗਾ ਤੇ ਜੇ ਅ, ਕਿਉਂਕਿ ਇਸ ਦੇ ਵਿੱਚ ਅਸੀਂ ਤਿੰਨ ਨਾਮਲੂਮ ਬੰਦਿਆਂ ਤੇ ਵੀ ਮੁਕੱਦਮਾ ਦਰਜ ਕੀਤਾ ਤੇ ਅਸੀਂ ਇਸ ਦੇ ਵਿੱਚ ਲੈ ਕੇ ਆਵਾਂਗੇ ਜਿਹੜੇ ਇਹਨਾਂ ਨਾਲ ਜਿਹੜੀਆਂ ਲੇਡੀਜ਼ ਹੁੰਦੀਆਂ ਸੀ ਉਹ ਕਿਹੜੀਆਂ ਸੀ, ਕਿਉਂਕਿ ਅੱਗੇ ਸਾਡੇ ਅ, ਅੱਜ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਨਾ ਤੇ ਉਸ ਤੋਂ ਬਾਅਦ ਇਸ ਤੇ ਪੁੱਛਗਿੱਛ ਕਰਾਂਗੇ।
ਦਾ ਸ਼ਿਕਾਇਤਕਰਤਾ ਵੱਲੋਂ ਕਿਸ ਤਰ੍ਹਾਂ ਦੀ ਸ਼ਿਕਾਇਤ ਦਰਜ ਕਰਾਈ ਗਈ ਸੀ?
ਉਸਨੇ ਦੱਸਿਆ ਵੀ ਮੇਰੇ ਇੱਕ ਕੰਮ ਵਾਲੀ ਲੱਗੀ ਹੋਈ ਸੀ ਤੇ ਉਸ ਦੇ ਸੰਬੰਧ ਵਿੱਚ ਵੀ ਇਹ ਜਿਹੜਾ ਬੰਦੇ ਉਹ ਉਹਨੇ ਕੰਪਲੇਂਟ ਕਰਤੀ ਅ, ਵੀ ਮੇਰੇ ਨਾਲ ਰੇਪ ਕੀਤਾ। ਤੇ ਉਸ ਤੋਂ ਬਾਅਦ ਵਿੱਚ ਇਹ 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 ਇਹਦੇ ਟੱਚ ਵਿੱਚ ਸੀਗਾ ਜਿਹੜਾ ਅ, ਨਿਰਮਲ ਵੀ ਫੜਿਆ ਤੇ ਦੀਪਕ ਸਿੰਘ ਤੇ ਉਹ ਹਾਂ, ਲੇਡੀ ਟੱਚ ਸੀ।
ਲੇਡੀ ਲੇਡੀ
ਉਹ ਫਿਰ ਇਸ ਤਰ੍ਹਾਂ ਹੀ ਟਰੈਪ ਬਣਾ ਲੈਂਦੇ ਵੀ ਸਾਨੂੰ ਕੰਪਲੇਂਟ ਆ ਗਈ ਵੀ ਇਹ ਤੇ ਤੇ ਅ, ਬਲਾਤਕਾਰ ਦਾ ਮੁਕੱਦਮਾ ਦਰਜ ਕਰਾਉਣ ਲੱਗੀ ਹੈ ਤੇ ਜੇ ਤੂੰ ਆਦਾ ਬਚਾਅ ਕਰਨਾ ਤੇ ਅਸੀਂ ਤੇਰਾ ਵਿੱਚ ਪੈ ਕੇ ਨਿਬੇੜ ਦਿੰਦੇ।
ਕੋਈ ਪੈਸੇ ਵੀ ਲਏ ਗਏ ਜਾਂ ਨਹੀਂ?
ਹਾਂ, ਜਦੋਂ ਇਹ ਇਸ ਤੋਂ ਦਸ ਹਜ਼ਾਰ ਰੁਪਈਆ ਲਿਆ ਲੈ ਲਿਆ ਸੀ ਤੇ ਮੋਬਾਈਲ ਇਹਦਾ ਖੋਲਿਆ ਸੀਗਾ ਮਦਈ ਦਾ।
ਕਿੰਨੀ ਮੰਗ ਮੰਗ- ਮੰਗ ਕਿੰਨੀ ਕਰ ਰਹੇ ਸੀ?
ਤੇ ਇਸ ਤੋਂ ਲੱਖ ਰੁਪਈਏ ਦੀ ਮੰਗ ਕਰ ਰਹੇ ਸੀਗੇ ਤੇ ਉਹ ਫਿਰ ਉਸ ਟਾਈਮ ਟਰੈਪ ਲਾ ਕੇ ਤੇ ਇਸ ਤੋਂ ਇਹਨਾਂ ਨੂੰ ਫੜਿਆ।
ਅਹ ਸਰ, ਇਹਦਾ ਦੂਸਰਾ ਸਾਥੀ ਵੀ ਗ੍ਰਿਫਤਾਰ ਹੋ ਚੁੱਕਿਆ ਕਿ?
ਨਹੀਂ, ਅਜੇ ਅ- ਸਾਡੇ ਕੋਲ ਸਿਰਫ ਨਿਰਮਲ ਸਿੰਘ ਜਿਹੜਾ ਜਿਹੜਾ ਆਪਣੇ ਆਪ ਨੂੰ ਪ੍ਰੈਸ ਰਿਪੋਰਟਰ ਦੱਸਦਾ ਸੀਗਾ ਤੇ ਇਹ ਗ੍ਰਿਫਤਾਰ ਕੀਤਾ ਤੇ ਇਹਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ। ਤੇ ਅ, ਅ, ਜਦੋਂ ਵੀ ਹਨੀ ਟ੍ਰੈਪ ਦੇ ਵਿੱਚ ਅ, ਆਦਾ ਨਾਂ ਯੂਜ਼ ਕਰਦਾ ਸੀਗਾ ਤੇ ਐਜ਼ ਏ ਪ੍ਰੈਸ ਰਿਪੋਰਟਰ ਕਹਿ ਦਿੰਦਾ ਸੀ ਮੈਂ ਪ੍ਰੈਸ ਵਾਲਾ, ਮੈਂ ਤੁਹਾਡਾ ਬਚਾਅ ਕਰ ਦਿੰਦਾ ਮੈਂ। ਇਹਨਾਂ ਨੇ ਇੱਕ ਇਹ ਚਾਰ ਪੰਜ ਜਣਿਆਂ ਦੇ ਗਰੋਹ ਵਿੱਚ ਕੋਈ ਲੇਡੀਜ਼ ਵੀ ਹੈਗੀਆਂ ਨੇ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।